ਜੀਵ ਇਸ ਸੰਸਾਰ ਦੇ ਉੱਤੇ ਲੱਖਾਂ ਹੀ ਹਾਰ ਸ਼ਿੰਗਾਰ ਬਣਾਉਂਦਾ ਹੈ, ਪਾਉਂਦਾ ਹੈ, ਸਜਾਉਂਦਾ ਹੈ। ਪਰ ਮਹਾਰਾਜ ਕਹਿੰਦੇ, ਜਿੰਨੇ ਵੀ ਇਹ ਹਾਰ ਸ਼ਿੰਗਾਰ ਨੇ, ਪਰਮਾਤਮਾ ਦੀ ਯਾਦ ਤੋਂ ਬਿਨਾਂ, ਪਰਮਾਤਮਾ ਤੋਂ ਬਿਨਾਂ ਕਿਸੇ ਕੰਮ ਦੇ ਨਹੀਂ। ਤੇ ਸਵਾਲ ਉੱਠਦਾ ਕਿ ਜੇ ਅਸੀਂ ਪਰਮਾਤਮਾ ਨੂੰ ਯਾਦ ਕਰਕੇ ਇਹ ਹਾਰ ਸ਼ਿੰਗਾਰ ਸਜਾਉਂਦੇ ਹਾਂ, ਬਣਾਉਂਦੇ ਹਾਂ, ਪਾਉਂਦੇ ਹਾਂ, ਤਾਂ ਕੀ ਇਹ ਕਿਸੇ ਕੰਮ ਦੇ ਨੇ? ਅਸੀਂ ਜਦੋਂ ਮਾਲਕ ਦੀ ਯਾਦ ਦੇ ਵਿੱਚ ਕੋਈ ਵੀ ਕੰਮ ਕਰਾਂਗੇ, ਸਾਨੂੰ ਇੱਕ ਅਲੱਗ ਹੀ ਖੁਸ਼ੀ ਹੋਵੇਗੀ। ਜਿਹੜਾ ਵੀ ਕੰਮ ਕਾਰਜ ਅਸੀਂ ਸੰਸਾਰ ਦੇ ਵਿੱਚ ਕਰਨਾ, ਉਹ ਪਰਮਾਤਮਾ ਦੀ ਯਾਦ ਦੇ ਨਾਲ ਜੁੜਿਆ ਹੋਣ ਕਰਕੇ ਸਫਲਾ ਹੁੰਦਾ ਹੈ। ਉਸ ਕੰਮ ਨੂੰ ਕਰਨ ਦੇ ਵਿੱਚ ਕੋਈ ਵੀ ਦਿੱਕਤ ਨਹੀਂ ਹੈ। ਜੇ ਅਸੀਂ ਪਰਮਾਤਮਾ ਨੂੰ ਭੁਲਾ ਕੇ ਇੱਧਰ ਕੰਮਕਾਰ ਕਰਦੇ ਹਾਂ, ਕਾਰਜ ਕਰਦੇ ਹਾਂ, ਤਾਂ ਮਹਾਰਾਜ ਕਹਿੰਦੇ ਜੀਵ ਦੁੱਖ ਪਾਵੇਗਾ। ਤੇ ਸਦੀਆਂ ਤੋਂ ਕਹਿੰਦੇ ਇੱਦਾਂ ਹੀ ਹੁੰਦਾ ਆ ਰਿਹਾ। ਪਰਮਾਤਮਾ ਦੀ ਯਾਦ ਮਨ ਦੇ ਵਿੱਚ ਵਸਾਈ ਨਹੀਂ, ਕਿਉਂਕਿ ਮਾਇਆ ਨੇ ਪਰਦਾ ਪਾ ਦਿੱਤਾ। ਸਾਰਾ ਜੀਵਨ ਇਸ ਮਾਇਆ ਦੀ ਸੇਵਾ ਕਰਦਿਆਂ ਨੂੰ ਗੁਜ਼ਰ ਗਿਆ। ਅੰਤ ਸਮੇਂ ਇਹ ਮਾਇਆ ਪਿੱਛੇ ਹਟਦੀ ਹੈ ਤੇ ਜਮ ਆ ਕੇ ਇਸ ਨੂੰ ਫੜ ਲੈਂਦੇ ਨੇ। ਜੀਵਨ ਦੇ ਵਿੱਚ ਖਰਚੇ ਹੋਏ ਸੁਆਸਾਂ ਦਾ ਹਿਸਾਬ ਹੁੰਦਾ ਹੈ ਤੇ ਹਿਸਾਬ ਕਿਤਾਬ ਦੇ ਅਕੋਰਡਿੰਗ ਹੀ ਮਾਲਕ ਅੱਗੇ ਜੂਨਾਂ ਦੇ ਵਿੱਚ ਭੇਜਦੇ ਨੇ। ਜਿਵੇਂ ਆਪਾਂ ਇੱਥੇ ਸੁਣਿਆ ਹੈ ਕਿ ਜੀਵ ਆਪਣੇ ਕਰਮ ਭੋਗਦਾ ਹੈ ਤੇ ਅਗਲੇ ਕਰਮ ਲਿਖਦਾ ਹੈ। ਹੁਣ ਜੇ ਤਾਂ ਮਾਲਕ ਦੀ ਯਾਦ ਸਾਡੇ ਮਨ ਦੇ ਵਿੱਚ ਨਹੀਂ ਵਸੀ, ਅਸੀਂ ਵਿਚਾਰਰਤ ਹੋ ਕੇ ਉਸ ਨਾਮ ਨੂੰ ਸੁਣਿਆ ਨਹੀਂ, ਤਾਂ ਸਾਡੇ ਜਿੰਨੇ ਵੀ ਸੁਆਸ ਨੇ ਉਹ ਮਾਇਆ ਦੇ ਏਰੀਏ ਵਿੱਚ, ਦਾਇਰੇ ਵਿੱਚ ਖਰਚ ਹੋਏ ਆ ਤੇ ਇਹਨਾਂ ਦਾ ਹਿਸਾਬ ਕਿਤਾਬ ਹੋਵੇਗਾ ਤੇ ਇੱਕ ਨਵਾਂ ਕਰਮ ਬਣ ਗਿਆ। ਜੋ ਕਰਮ ਅਸੀਂ ਕੀਤਾ ਹੈ ਉਸ ਦਾ ਸਾਨੂੰ ਫਲ ਮਿਲੇਗਾ, ਉਹ ਭੁਗਤਣਾ ਪਵੇਗਾ। ਦੂਜੇ ਪਾਸੇ ਨਾਮ ਅਭਿਆਸੀ ਵੱਧ ਤੋਂ ਵੱਧ ਦਸਮ ਦੁਆਰ ਤੇ ਆਪਣੀ ਸੁਰਤ ਨੂੰ ਰੱਖਦਾ ਹੈ, ਨੌ ਦੁਆਰਾਂ ਤੇ ਘੱਟ ਵਿਚਰਦਾ ਹੈ, ਵੱਧ ਤੋਂ ਵੱਧ ਵਿਚਾਰਤ ਹੋ ਕੇ ਨਾਮ ਦੇ ਨਾਲ ਲਿਵ ਲਾ ਕੇ ਰੱਖਦਾ, ਮਾਲਕ ਦੀ ਯਾਦ ਦੇ ਵਿੱਚ ਸਾਰੇ ਕਾਰਜ ਕਰਦਾ। ਹੁਣ ਮਾਲਕ ਦੀ ਯਾਦ ਦੇ ਵਿੱਚ ਜਦੋਂ ਸਾਰੇ ਕਾਰਜ ਹੁੰਦੇ ਤਾਂ ਮਹਾਰਾਜ ਕਹਿੰਦੇ ਇਹ ਹੁਕਮ ਦੇ ਵਿੱਚ ਹੈ। ਹੁਣ ਬੱਚਾ ਮਾਂ ਪਿਓ ਦੇ ਹੁਕਮ ਦੇ ਵਿੱਚ ਹੋਵੇ, ਚਾਹੇ ਉਹ ਸੱਤ ਸਮੁੰਦਰ ਪਾਰ ਬੈਠਾ ਹੋਵੇ, ਪਰ ਫਿਰ ਵੀ ਮਾਂ ਪਿਓ ਨੂੰ ਤਸੱਲੀ ਹੁੰਦੀ ਹੈ ਤੇ ਉਹ ਉਸ ਦਾ ਕੋਈ ਵੀ ਹਿਸਾਬ ਕਿਤਾਬ ਨਹੀਂ ਲੈਂਦੇ। ਤੇ ਜੇ ਬੱਚਾ ਹੁਕਮ ਦੇ ਵਿੱਚ ਨਹੀਂ ਹੈ ਤੇ ਇੱਕੋ ਹੀ ਘਰ ਦੇ ਵਿੱਚ ਰਹਿੰਦੇ ਨੇ, ਤਾਂ ਮਾਂ-ਬਾਪ ਉਸ ਤੋਂ ਸਾਰੇ ਹਿਸਾਬ ਕਿਤਾਬ ਮੰਗਦੇ ਨੇ।
ਵਿਚਾਰ ਰਹਿਤ ਹੋ ਕੇ ਜਿੰਨੇ ਵੀ ਸਵਾਸ ਸਾਡੇ ਜਮ੍ਹਾਂ ਹੋਏ ਨੇ, ਨਿਰਵਿਚਾਰ ਹੋ ਕੇ ਅਸੀਂ ਉਹਨਾਂ ਸਵਾਸਾਂ ਦੇ ਉੱਤੇ ਵਾਹਿਗੁਰੂ ਗੁਰਮੰਤਰ ਦੀ ਮੋਹਰ ਲਾਈ ਹੈ ਜਾਂ ਨਾਮ ਨੂੰ ਸੁਣਿਆ ਹੈ, ਮਹਾਰਾਜ ਕਹਿੰਦੇ ਉਹਨਾਂ ਦਾ ਕੋਈ ਵੀ ਹਿਸਾਬ ਕਿਤਾਬ ਨਹੀਂ ਹੋਵੇਗਾ, ਕਿਉਂਕਿ ਉਹ ਨਿਰਗੁਣ ਦੇ ਖਜ਼ਾਨੇ ਦੇ ਵਿੱਚ ਜਮ੍ਹਾਂ ਹੋ ਗਏ। ਜਿੰਨਾ ਜੀਵ ਵਿਚਾਰ ਰਹਿਤ ਹੋ ਕੇ ਧਿਆਨ ਦੇ ਵਿੱਚ ਬੈਠਦਾ ਹੈ, ਇਸ ਨੂੰ ਆਪਣੇ ਅੰਤਰਾਲ ਦਾ ਗਿਆਨ ਹੁੰਦਾ ਹੈ, ਆਪਣੇ ਆਪ ਦੀ ਸੋਝੀ ਆਉਂਦੀ ਹੈ, ਮਨ ਜਾਗਰਿਤ ਅਵਸਥਾ ਦੇ ਵਿੱਚ ਆਉਂਦਾ ਹੈ। ਫਿਰ ਜੈਸ ਮਾਇਆ ਦਾ ਇਸ ਜੀਵ ਦੇ ਅੱਗੇ ਪਰਦਾ ਪਿਆ ਹੈ, ਉਹ ਪਰਦਾ ਨਾਮ ਨੂੰ ਸੁਣ ਸੁਣ ਕੇ ਉਹ ਪਰਦਾ ਚੁੱਕਿਆ ਜਾਂਦਾ ਹੈ ਤੇ ਇਹ ਜੀਵ ਜੋ ਹਨੇਰੇ ਦੇ ਵਿੱਚ ਭਟਕਦਾ ਫਿਰਦਾ ਸੀ, ਇਸ ਨੂੰ ਚਾਨਣ ਮਿਲ ਗਿਆ। ਜਿਉਂ ਹੀ ਪਰਦਾ ਚੱਕ ਹੋਇਆ, ਇਹ ਚਾਨਣ ਦੇ ਸਨਮੁਖ ਹੋ ਗਿਆ, ਇਹ ਉਸ ਪਰਮਾਤਮਾ ਦੇ ਸਨਮੁਖ ਹੋ ਗਿਆ। ਰਹਿੰਦੇ ਸਵਾਸਾਂ ਦੇ ਵਿੱਚ, ਸਰੀਰ ਦੇ ਵਿੱਚ ਜਿਉਂਦੇ ਜੀ ਸਵਾਸਾਂ ਦੇ ਚਲਦੇ ਚਲਦੇ ਇਸ ਨੇ ਉਸ ਪਰਮਾਤਮਾ ਨੂੰ ਵੇਖ ਲਿਆ ਤੇ ਹੁਣ ਅਗਲਾ ਜੀਵਨ ਅੰਤ ਸਮੇਂ ਤੱਕ ਇਸ ਨੇ ਇਸੇ ਤਰ੍ਹਾਂ ਹੀ ਪਰਮਾਤਮਾ ਨੂੰ ਵੇਖ ਵੇਖ ਕੇ, ਸੁਣ ਸੁਣ ਕੇ, ਗੱਲਾਂ ਕਰ ਕਰਕੇ ਗੁਜ਼ਾਰਨਾ ਹੈ। ਤੇ ਅੰਤ ਸਮੇਂ ਜਮਾਂ ਦੀ ਮਾਰ ਤੋਂ ਬਚਦੇ ਹੋਏ, ਜੋ ਨਾਮ ਅੰਦਰ ਪ੍ਰਗਟ ਹੈ, ਜਮਾਂ ਦੀ ਮਾਰ ਤੋਂ ਉਹ ਬਚਾਉਂਦਾ ਹੈ। ਜਮਾਂ ਦੀ ਮਾਰ ਤੋਂ ਬਚਦੇ ਹੋਏ ਇਹ ਸੱਚ ਦੇ ਵਿੱਚ ਜਾ ਸਮਾਵੇਗਾ। ਬਸ ਲੋੜ ਹੈ ਸਾਨੂੰ ਨਾਮ ਜਪਣ ਦੀ, ਨਾਮ ਸੁਣਨ ਦੀ, ਧਿਆਨ ਦੇ ਵਿੱਚ ਬੈਠਣ ਦੀ। ਧਿਆਨ ਦੇ ਵਿੱਚ ਬੈਠਿਆਂ ਬੈਠਿਆਂ ਪਰਦਾ ਜੋ ਹੈ ਮਾਇਆ ਦਾ, ਉਹ ਅਕਾਲ ਪੁਰਖ ਵਾਹਿਗੁਰੂ ਜੀ ਆਪ ਤਰਸ ਕਰਕੇ ਚੱਕਦੇ ਨੇ ਤੇ ਆਪਣੇ ਸਨਮੁਖ ਕਰਦੇ ਨੇ। ਅਸੀਂ ਵੀ ਹੁਣ ਵੱਧ ਤੋਂ ਵੱਧ ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕਰਕੇ ਧਿਆਨ ਦੇ ਵਿੱਚ ਵਿਚਰਨਾ ਹੈ। ਨਾਲ ਦੀ ਨਾਲ ਸੰਗਤਾਂ ਦੇ ਬਹੁਤ ਸਵਾਲ ਉਤਪੰਨ ਹੁੰਦੇ ਨੇ, ਬਹੁਤ ਔਕੜਾਂ ਆਉਂਦੀਆਂ ਨੇ। ਇਸ ਕਰਕੇ ਮਹਾਰਾਜ ਨੇ ਸਾਨੂੰ ਇਹ ਵੀ ਹੁਕਮ ਦਿੱਤਾ ਹੈ ਕਿ ਅਸੀਂ ਸੰਗਤ ਵੀ ਕਰਨੀ ਹੈ। ਜਿਉਂ-ਜਿਉਂ ਸੰਗਤ ਕਰਾਂਗੇ, ਮਨ ਸਾਡਾ ਚੜ੍ਹਦੀ ਕਲਾ ਦੇ ਵਿੱਚ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।